ਤੇ ਇੱਧਰ ਬੇਬੇ ਜੀ ਵੀ ਆ ਗਏ। ਬੇਬੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਪਿੰਡ ਦਾ ਇੱਕ ਕਲਾਕਾਰ ਹੈ, ਜਾਣਦੇ ਹੋ?
ਹਾਂਜੀ ਹਾਂਜੀ, ਬਹੁਤ ਚੰਗੀ ਤਰ੍ਹਾਂ।
ਕੌਣ ਹੈਗਾ?
ਮੁੰਡਾ ਹੈ ਜੀ ਸਾਡਾ।
babbumaan।
ਹਾਂਜੀ।
ਤੇ ਫਿਰ ਗਾਣੇ ਸੁਣਦੇ ਹੋ babbumaan ਦੇ?
ਹਾਂ, ਬਹੁਤ ਸੋਹਣੀ ਦੇ।
ਵਧੀਆ ਲੱਗਦੇ ਆ ਗਾਣੇ?
ਹਾਂ ਹਾਂ, ਬਹੁਤ ਸੋਹਣੇ ਆ।
ਤੇ ਫਿਰ ਬੇਬੇ ਜੀ, ਜੇ ਆਪਾਂ ਗੱਲ ਕਰੀਏ ਕਿ ਇੱਥੋਂ ਦੇ ਰਹਿਣ ਵਾਲੇ ਆ, ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਉਹਨਾਂ ਦੇ?
ਉਹਨਾਂ ਦੇ ਦੋ ਭੈਣਾਂ ਨੇ, ਆਪ ਇਕੱਲਾ ਹੀ ਹੈ।
ਜੀ। ਜੀ।
ਮੰਮੀ ਡੈਡੀ ਤਾਂ ਡੈਥ ਹੋ ਗਈ ਉਹਨਾਂ ਦੀ।
ਅੱਛਾ ਜੀ।
ਹਾਂਜੀ।
ਆਉਂਦੇ ਆ ਫਿਰ ਪਿੰਡ ਜਾ ਕੇ ਮਿਲ ਕੇ ਜਾਂਦੇ?
ਹਾਂ ਹਾਂ, ਸਾਨੂੰ ਤਾਂ ਬਹੁਤ ਮਿਲ ਕੇ ਜਾਂਦਾ, ਸਾਡੇ ਗਲੀ 'ਚ ਘਰ ਹੈ।
ਅੱਛਾ, ਗਲੀ 'ਚ ਘਰ ਹੈ
ਆਹੀ ਆ ਸਾਹਮਣਾ ਘਰ ਸਾਡਾ।
ਜੀ। ਤੇ ਫਿਰ ਬਚਪਨ 'ਚ ਵੀ ਤੁਸੀਂ ਬਹੁਤ ਦੇਖਿਆ ਹੋਣਾ ਉਹਨਾਂ ਨੂੰ, ਤੇ ਗਾਉਣਾ ਕਿਵੇਂ
ਹਾਂਜੀ। ਹਾਂ ਹਾਂ, ਬਹੁਤ ਦੇਖਿਆ, ਸਾਡੇ ਵਿਆਹ ਨੂੰ ਗਿਆ ਸੀ ਬਰਾਤ ਚੜ੍ਹ ਕੇ। ਹਾਂਜੀ।
ਜੀ? ਤੇ ਫਿਰ ਗਾਉਣਾ ਕਦੋਂ ਸ਼ੁਰੂ ਕੀਤਾ ਸੀ ਉਹਨਾਂ ਨੇ?
ਜਦ ਪੁੱਤ ਉਹ ਇੱਥੇ ਕੋਠੇ ਤੇ ਬੈਠਾ ਗਾਣੇ ਲਿਖਦਾ ਹੁੰਦਾ ਸੀ, ਜਦ ਛੋਟਾ ਜਿਹਾ ਸੀ ਇਹਨਾਂ ਵਰਗਾ।
ਜੀ।
ਹਾਂ, ਕੋਠੇ ਤੇ ਡਿਸਕਾਂ ਕਈ ਇੱਕ ਵਾਰੀ ਤਾਂ ਬਾਂਦਰੀ ਸਾਰੀਆਂ ਡਿਸਕਾਂ ਖਰਾਬ ਕਰ ਗਈ, ਐ ਰੋਂਦਾ ਫਿਰੇ ਵਿਚਾਰਾ। ਕੋਠੇ ਤੇ ਦੇੜ ਗਈ ਸੀ ਸਿੱਟੀ, ਦੁਨੀਆ ਡਿਸਕਾਂ ਨਹੀਂ ਤੇ ਆਉਂਦੀ ਹੁੰਦੀ ਅੱਗੇ। ਹਾਂ, ਬਹੁਤ ਪਿਆਰ ਕਰਦਾ ਸਾਡੇ ਪਰਿਵਾਰ ਨੂੰ, ਬੱਚਿਆਂ ਨਾਲ ਬਹੁਤ ਪਿਆਰ ਹੈ।
ਜੀ। ਜੀ। ਤੇ ਇੱਧਰ ਬਾਪੂ ਜੀ ਵੀ ਨੇਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਸੰਦ ਹੈ babbumaan ਦੇ ਗਾਣੇ ਜੀ?
ਮੁੰਡਾ ਹੀ ਆ ਸਾਡਾ ਜੀ।
ਜੀ, ਗਾਣੇ ਵਧੀਆ ਲੱਗਦੇ?
ਵਧੀਆ ਵਧੀਆ, ਐਨ ਸਿਰੇ ਤੇ।
ਤੇ ਜਦੋਂ ਫਿਰ ਪਿੰਡ ਆਉਂਦੇ ਆ, ਮਿਲ ਕੇ ਜਾਂਦੇ ਆ?
ਫੁੱਲ।
ਕਿਤੇ ਇਹ ਤਾਂ ਨਹੀਂ ਆ ਕਿ ਵੱਡੇ ਕਲਾਕਾਰ ਬਣ ਗਏ ਹੁਣ, ਗਾਇਕਾਂ ਵਾਲੀ, ਵੱਡੇ ਗਾਇਕਾਂ ਵਾਲੀ ਹੈਂਗੜ ਆ ਗਈ?
ਉਹੀ ਜਿਹੀ ਕੋਈ ਗੱਲ ਹੀ ਨਹੀਂ ਹੈ।